ਕਿਵੇਂ ਆ ਬਾਈ?
ਉਹ ਠੀਕ ਆ ਧੀਰੇ।
ਹੋਰ ਠੀਕ ਠਾਕ ਹੈ?
ਵਧੀਆ ਵਧੀਆ ਬਾਈ।
ਤੇ ਕਿਵੇਂ ਕਰਤੀ ਮਸ਼ੀਨਾਂ ਦੀ ਰਿਪੇਅਰ ਪੂਰੀ ਸ਼ੁਰੂ?
ਕਰਨੀ ਆ ਯਾਰ, ਹਜੇ ਤਾਂ ਜਿੰਦਰ ਹੀ ਹੁੰਦਾ ਇਹ ਵਾਰੀ ਪੱਕਾ, ਉਹਨੂੰ ਹਜੇ ਕੰਮ ਕੁੰਮਾ ਕੋਈ ਲੱਗਦੇ 2-4 ਦਿਨ।
ਠੀਕ ਹੈ ਠੀਕ ਹੈ। ਊਂ ਮੈਂ ਵੀ ਜਿੰਦਰ ਤੋਂ ਹੀ ਕੰਮ ਸਿੱਖਿਆ ਮੈਂ।
ਅੱਛਾ।
ਤੇ ਮੈਨੂੰ ਰੱਖ ਲਓ।
ਤੈਨੂੰ ਕੰਮ ਕੁੰਮ ਆਉਂਦਾ?
ਕੰਮ ਦੀ ਕੀ ਗੱਲ ਕਰਦਾ ਬਾਈ ਯਾਰ, ਜਿਹੜਾ ਜਿੰਦਰ ਹੈ ਉਹ ਪੁਰਾਣੇ ਦਿਮਾਗ ਦਾ ਬੰਦਾ ਹੈ।
ਅੱਛਾ।
ਸਿੱਖਿਆ ਭਾਵੇਂ ਮੈਂ ਉਹ ਤੋਂ ਹੀ ਆ, ਉਹ ਪੁਰਾਣੇ ਦਿਮਾਗ ਦਾ, ਮੈਂ ਨਵੇਂ ਦਿਮਾਗ ਦਾ ਬਾਈ, ਮੇਰੇ ਕੋਲ ਤਕਨੀਕਾਂ ਹੀ ਬਹੁਤ ਆ।
ਠੀਕ ਆ।
ਮੈਂ ਤਾਂ ਜੇ ਕੰਮ ਅੜ ਗਿਆ ਕੇਰਾਂ ਮਸ਼ੀਨਾਂ ਆਪਾਂ ਇੱਥੋਂ ਰਿਪੇਅਰ ਕਰਕੇ ਤੋਰਤੀਆਂ, ਕੱਲਾ ਤੂੰ ਮੈਨੂੰ ਮਸ਼ੀਨਾਂ ਪਿੱਛੇ ਤੇਲ ਦੇਣ ਆਉਣਾ, ਡੀਜ਼ਲ।
ਅੱਛਾ।
ਗੇੜਾ ਮਾਰਨ ਦੀ ਨਹੀਂ ਲੋੜ ਤੈਨੂੰ ਪੈਣੀਗੀ। ਬਾਕੀ ਇੱਧਰ ਆ ਜਿਹੜੀਆਂ ਜਿੱਥੇ ਮਸ਼ੀਨਾਂ ਬਣਦੀਆਂ, 3 ਸਾਲ ਕੰਮ ਕੀਤਾ ਮੈਂ।
ਠੀਕ ਆ।
ਉੱਥੋਂ ਮੈਨੂੰ ਤਾਂ ਆਉਣਾ ਪੈ ਗਿਆ ਬਈ ਯਾਰ, ਉਹ ਨਾ ਦੂਰ ਸੀਗਾ, ਬੰਦਾ ਆਥਣੇ ਦੀ ਆਥਣੇ ਘਰੇ ਆ ਜੇ, ਫਰਕ ਪੈ ਜਾਂਦਾ ਹੈ। ਮੈਨੂੰ ਤਾਂ ਐਤਕੀ ਵੀ ਜਲੰਧਰ ਆਂਦੇ ਸੀਗੇ ਆਹੀ ਮਸ਼ੀਨ ਤੇ, ਆਂਦੇ ਰੁਪਈਆ 1.5 ਲੱਖ ਲੈ ਲਈ ਸੀਜ਼ਨ ਦਾ ਆ ਜਾ। ਮੈਂ ਕਿਹਾ ਵੀ ਰੁਪਈਆ 50 20 ਹਜ਼ਾਰ ਘੱਟ ਲੈ ਲਾਂਗੇ, ਪਰ ਘਰੇ ਹੀ ਰਹਿਣਾ ਆਪਾਂ। ਤੇ ਜਿੰਦਰ ਕਿੰਨੇ ਲੈਂਦਾ ਸੀ ਬਾਈ ਥੋਤੋਂ?
ਉਹ ਲੱਖ ਲੈਂਦਾ ਸੀ ਯਾਰ।
ਠੀਕ ਹੈ। ਮੈਨੂੰ ਯਾਰ ਭਾਵੇਂ ਬਾਈ ਤੂੰ 60,000 ਰੁਪਈਆ ਹੀ ਦੇ ਦੇ।
ਠੀਕ ਆ।
ਤਸੱਲੀ ਬਖਸ਼ ਕੰਮ ਆ ਯਾਰ।
ਚੱਲ ਠੀਕ ਆ ਫਿਰ ਯਾਰ।
ਠੀਕ ਆ, ਤੇ ਕਦੋਂ ਕਰਕੇ ਸ਼ੁਰੂ ਫਿਰ?
ਅੱਜ ਤੋਂ ਹੀ ਕਰ ਦਿੰਦੇ ਮੈਂ ਤਾਂ ਕਹਿਣਾ।
ਚੱਲ।
ਓਏ ਐਂ ਕਰ, ਪਹਿਲਾਂ ਮਸ਼ੀਨ ਦਾ ਕਰ ਲੈ ਯਾਰ।
ਹਾਂ ਹਾਂ, ਮੈਂ ਕਰ ਇਹਨੂੰ ਖੋਲ ਦਿੰਨਾ। ਜਿਹੜਾ ਖਰਾਦ ਖਰੂਦ ਵਾਲਾ ਕੰਮ ਆ ਤੂੰ ਆਪਦਾ ਸ਼ਹਿਰੋਂ ਕਰਾ ਲਈ, ਤੇ ਜਿਹੜਾ ਬਾਕੀ ਰਹਿ ਗਈ ਰੈਕ ਦੀ ਗੱਲ ਆ, ਉਹ ਤਾਂ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ, ਘਰੇ ਹੀ ਕਰ ਦੂੰ ਮੈਂ।
ਠੀਕ ਆ ਯਾਰ।
ਕਿੰਨਾ ਕੰਮ ਹੁੰਦਾ ਉਹਦਾ। ਬਾਈ ਆ ਜਾ, ਆ ਲੈ, ਸਾਰਾ ਮੈਂ ਖੋਲਤਾ ਸਮਾਨ, ਰੇਹੜੀ ਤੇ ਧਰ ਕੇ ਲੈ ਜਾ ਤੇ ਖਰਾਦ ਲਿਆ।
ਉਹ ਮੈਂ ਤੈਨੂੰ ਐਂ ਕਹਿਣਾ ਯਾਰ, ਰੈਕ ਦਾ ਵੀ ਖੋਲ ਦੇ, ਜਿਹੜਾ ਕੋਈ ਖਰਾਦ ਦਾ ਕੰਮ ਹੋਊਗਾ ਮੰਡੀਓਂ ਕਰਾ ਲਿਆਵਾਂਗੇ, ਮੁੜ ਕੇ ਐਵੇਂ ਖੜੇ ਰਵਾਂਗੇ ਯਾਰ।
ਉਹ ਯਾਰ ਬਾਈ, ਜਦੋਂ ਗੱਲ ਹੀ ਹੋ ਗਈ ਯਾਰ, ਰੈਕ 'ਚ ਹੁੰਦਾ ਕੀ ਆ? ਉਹ ਤਾਂ ਮਿੰਟਾਂ ਪੰਜਾਂ ਦਾ ਕੰਮ ਆ ਮੇਰਾ, ਤੇਰੇ ਆਉਂਦੇ ਨੂੰ ਓਕੇ ਕਰ ਦੇਣਾ, ਤੂੰ ਇਹਨੂੰ ਲੈ ਜਾ ਕਰਾਂ ਸ਼ਹਿਰ।
ਠੀਕ ਆ ਯਾਰ।
ਬਾਈ ਆ ਜਾ ਕਰਾਂ ਉਰੇ ਆ, ਮੈਂ ਓਕੇ ਕਰਤਾ, ਹੁਣ ਤੂੰ ਚੈੱਕ ਕਰ ਲੈ, ਮੈਂ ਲਿਫਟ ਚੱਕਦਾ।
ਚੱਕ। ਓਏ ਓਏ ਓਏ, ਥੱਲੇ ਆ ਬੰਦ ਕਰਕੇ।
ਉਹ ਕੀ ਹੋ ਗਿਆ?
ਓਏ ਆਹ ਕੀ?
ਉਹ ਯਾਰ, ਸਮਾਨ ਤਾਂ ਮੈਂ ਜਿੰਨਾ ਖੋਲਿਆ ਸੀ ਸਾਰਾ ਹੀ ਕੱਸਤਾ। ਇਹ ਨਾ ਬਾਈ ਯਾਰ, ਮੈਨੂੰ ਲੱਗਦਾ ਮਸ਼ੀਨ ਵਾਲੇ ਸਮਾਨ 'ਚ ਰਲ ਗਿਆ। ਇੱਕ ਯਾਰ ਬਾਈ ਇਹ ਮਾਡਲ ਹੋਰ ਹੈ, ਇਹਦਾ ਮੈਨੂੰ ਹਿਸਾਬ ਘੱਟ ਹੈ।
ਖੜ ਜਾ ਯਾਰ, ਮੈਂ ਕਰਦਾ ਉਹੀ ਕੰਮ, ਜਿੰਦਰ ਨੂੰ ਸੱਦਦਾ।
ਉਹ ਯਾਰ, ਜਿੰਦਰ ਨੂੰ ਸੱਦਣ ਦੀ ਕੀ ਲੋੜ ਹੈ? YouTube ਤੇ ਵੇਖ ਕੇ ਮੈਂ ਮਿੰਟਾਂ 20 ਚ ਕਰ ਦਿੰਨਾ।
ਓਏ ਆਹ ਹੱਥ ਬੰਨੇ ਤੇਰੇ ਮੂਹਰੇ YouTube ਮਿਸਤਰੀ। ਚੰਗਾ ਡਰਾਈਵਰ ਜਦੋਂ ਚਾਹ ਪੀਣ ਉਤਰਦਾ ਨਾ, ਤੇਰੇ ਵਰਗੇ ਨੂੰ 10 ਮਿੰਟ ਟਰੈਕਟਰ ਫੜਾ ਦੇ, ਤੇਰੇ ਵਰਗਾ ਸਮਝਣ ਲੱਗ ਜਾਂਦਾ ਮੈਂ ਡਰਾਈਵਰ ਬਣ ਗਿਆ। ਉਹ ਸਿਆਣਿਆਂ ਨੇ ਸੱਚ ਹੀ ਕਿਹਾ, ਮਹਿੰਗਾ ਰੋਵੇ ਇੱਕ ਵਾਰ ਤੇ ਸਸਤਾ ਰੋਵੇ ਬਾਰ-ਬਾਰ। ਤੇਰੇ ਵਰਗੇ ਸਸਤੇ ਡਰਾਈਵਰ ਸਾਰਾ ਸੀਜ਼ਨ ਹੀ ਲੈ ਕੇ ਬਹਿ ਜਾਂਦੇ ਆ।
ਆਪਾਂ ਫਿਰ ਬਈ ਜਿਹੜੇ 2-3 ਦਿਨ ਲੱਗੇ ਹਿਸਾਬ ਜਾ ਕਰ ਲੈਂਦੇ।
ਜਾ ਤੁਰ ਜਾ, ਹੁਣੇ ਨਾ ਦੇ ਦੇ ਮੈਂ ਤੈਨੂੰ ਚੈੱਕ ਕੱਟ ਕੇ।